ਸਤਿ ਸ਼੍ਰੀ ਅਕਾਲ। ਐਡੀਟੋਰੀਅਲ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਮੈਂ ਹਾਂ ਆਰਤੀ ਤੇ ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਵੀ ਮੌਜੂਦ ਨੇ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਕਿ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਤੁਹਾਨੂੰ ਨੈਸ਼ਨਲ ਇੰਟਰਨੈਸ਼ਨਲ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ, ਤਾਂ ਜੋ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਵਿਚਾਰ ਆਪਣੇ ਸਾਂਝੇ ਕਰਕੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕੋ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਅਸੀਂ ਕਰਾਂਗੇ ਪ੍ਰੋ ਫਰਾਂਸਿਸ ਦੇ ਬਾਰੇ, ਜੋ ਕਿ ਵਿਸ਼ਵ ਪੱਧਰ ਦੇ ਬਹੁਤ ਵੱਡੇ ਧਾਰਮਿਕ ਗੁਰੂ ਮੰਨੇ ਜਾਂਦੇ ਨੇ। ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਸਲਮਾਨ ਰੁਸ਼ਦ ਬਾਰੇ, ਜਿਨ੍ਹਾਂ ਦੇ ਜੋ ਕਿ ਬਹੁਤ ਹੀ ਵੱਡੇ ਸਾਹਿਤਕਾਰ ਤੇ ਨੋਵਲਕਾਰ ਰਹਿ ਚੁੱਕੇ ਨੇ, ਪਰ ਜਿਸ ਤਰੀਕੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਉਸ ਮੁੱਦੇ ਤੇ ਵੀ ਚਰਚਾ ਕਰਾਂਗੇ, ਕਿਉਂਕਿ ਬੇਹੱਦ ਦਿਲਚਸਪ ਕਹਾਣੀ। ਇਸ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਐਡਵੋਕੇਟ ਬਿੱਲ ਅਮੈਂਡਮੈਂਟ ਬਾਰੇ ਵੀ, ਜਿਸ ਜਿਸ ਨੂੰ ਲੈ ਕੇ ਕਈ ਸਾਰੇ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ ਕੇਂਦਰ ਸਰਕਾਰ ਦੇ ਵੱਲੋਂ, ਲੇਕਿਨ ਵਕੀਲਾਂ ਵਕੀਲ ਭਾਈਚਾਰਾ ਜਿਹੜਾ ਆ ਉਹ ਉਹਨਾਂ ਕਾਨੂੰਨ ਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਅਜਿਹੇ ਕੁਝ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਰਾਜੇਸ਼ ਇੰਦਰ ਜੀ ਸਰ ਜੀ ਦਾ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਵਿਸ਼ਵ ਪੱਧਰ ਤੇ ਜਿਹੜੇ ਸਭ ਤੋਂ ਵੱਡੇ ਧਾਰਮਿਕ ਗੁਰੂ ਮੰਨੇ ਜਾਂਦੇ ਨੇ ਪੋਪ ਫਰਾਂਸਿਸ, ਜਿਨ੍ਹਾਂ ਦੀ ਹਾਲ ਹੀ ਦੇ ਵਿੱਚ ਤਬੀਅਤ ਅਚਾਨਕ ਖਰਾਬ ਹੋ ਗਈ ਹੈ ਤੇ ਉਹਨਾਂ ਦੇ ਉੱਤਰਾਧਿਕਾਰੀ ਦੇ ਵੀ ਕਿਆਸ ਲਗਾਏ ਜਾਣ ਲੱਗੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਕਿਉਂਕਿ ਕਾਫੀ ਦਿਨਾਂ ਤੋਂ ਹੁਣ ਬਿਮਾਰ ਨੇ, ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਏ ਗਏ ਨੇ ਤੇ ਉੱਤਰਾਧਿਕਾਰੀ ਦੀ ਗੱਲਬਾਤ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਅ, ਵਿਸ਼ਵ ਦੀ ਬਹੁਤ ਵੱਡੀ ਇੱਕ ਨਿਊਜ਼ ਕਹਿ ਲਓ ਜਾਂ ਇੱਕ ਕਈਆਂ ਨੂੰ ਤਾਂ ਬਹੁਤ ਵੱਡਾ ਸਦਮਾ ਲੱਗਾ ਹੋਇਆ, ਕਿਉਂਕਿ ਸੰਸਾਰ ਦੇ ਚਾਲੀ ਪਰਸੈਂਟ ਤੋਂ ਵੱਧ ਜਿਹੜੀ ਆਬਾਦੀ ਇਹਨਾਂ ਨੂੰ ਫੋਲੋ ਕਰਦੀ ਹੈ, ਕ੍ਰਿਸਚਨ ਭਾਈਚਾਰੇ ਨੂੰ, ਸਮੁਦਾਇ ਦੇ ਜਿੰਦਾ ਰੱਬ ਵੀ ਕਹਿ ਸਕਦੇ ਹਾਂ ਇਹਨਾਂ ਦਾ ਇਹਨਾਂ ਨੂੰ।
ਜੀ ਓਕੇ
ਤੇ ਵੈਸੇ ਦੇਖਿਆ ਜਾਵੇ ਤਾਂ ਸਾਰੇ ਸੰਸਾਰ 'ਚ ਇਹ ਇੱਕ ਬਹੁਤ ਵੱਡੀ ਔਰ ਇੱਕ ਪ੍ਰਭਾਵਸ਼ਾਲੀ ਸ਼ਖਸੀਅਤ ਮੰਨੇ ਜਾਂਦੇ ਫ੍ਰਾਂਸਿਸ ਸਾਹਿਬ, ਪੋਪ ਫ੍ਰਾਂਸਿਸ, ਜਿਨ੍ਹਾਂ ਦੇ ਜਿ- ਜਿਨ੍ਹਾਂ ਨੂੰ ਸਾਰੇ ਸੰਸਾਰ 'ਚ ਇਹ ਰਹਿੰਦੇ ਵੈਟੀਕਨ ਸਿਟੀ 'ਚ ਹੈਗੇ ਆ ਔਰ ਸਿ- ਆਪਣੀ ਆਪ ਸਿਟੀ ਨਹੀਂ ਆ, ਉਹ ਇੱਕ ਆਜ਼ਾਦ ਕਿਸਮ ਦਾ ਮੁਲਕ ਆ ਔਰ ਸਾਰੀ ਦੁਨੀਆ ਤੋਂ ਇੱਥੇ ਲੋਕ ਆਉਂਦੇ ਆ ਤਾਂ ਕਿ ਇਸ ਧਰਤੀ ਨੂੰ ਜਾਂ ਇਹਨਾਂ ਦੇ ਦਰਸ਼ਨ ਹੋ ਜਾਣ ਜਾਂ ਇਸ ਧਰਤੀ ਨੂੰ ਇੱਕ ਵਾਰੀ ਅਸੀਂ ਟੱਚ ਕਰ ਲਈਏ, ਤਾਂ ਕਿ ਸਾਨੂੰ ਵੀ ਬਹੁਤ ਜ਼ਿਆਦਾ ਮਾਨਤਾ ਹੈ ਪੋਪ ਸਾਹਿਬ ਦੀ।
ਜੀ ਜੀ
ਸੋ ਮ- ਪੋਪ ਸਾਹਿਬ ਜਿਹੜੇ ਫ੍ਰਾਂਸਿਸ ਸਾਹਿਬ ਹੈਗੇ ਆ, ਉਹ ਪਿਛਲੇ ਕੁਝ ਦਿਨਾਂ ਤੋਂ ਹਸਪੀਟਲਾਈਜ਼ ਹੈਗੇ ਆ, ਉਹਨਾਂ ਨੂੰ ਇਨਫੈਕਸ਼ਨ ਲੰਗਸ ਦੀ ਹੈਗੀ ਆ, ਹੋਰ ਵੀ ਅਨੀਮੀਆ ਵੀ ਦੇ ਵੀ ਪ੍ਰੋਬਲਮ ਹੈਗੀ ਆ। ਰੈਗੂਲਰ ਉਹਨਾਂ ਨੂੰ ਅ, ਬਹੁਤ ਵੱਡੀ ਮੈਡੀਕਲ ਟੀਮਸ ਆ ਰੋਮ ਦੇ ਵਿੱਚ, ਉੱਥੇ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਿਆ। ਡਾਕਟਰਸ ਤਾਂ ਕਹਿੰਦੇ ਆ ਕਿ it will take another ten days ਔਰ ਸੱਤ ਕੁ ਦਿਨ ਲੱਗਣਗੇ, ਲੇਕਿਨ ਸਾਰੇ ਵਰਲਡ ਦੀ ਨਿਗਾਹ ਪੋਪ ਸਾਹਿਬ ਦੀ ਹੈਲਪ ਤੇ ਹੈਲਥ ਤੇ ਹੈਗੀ ਆ।
ਜੀ
ਫਿਲਹਾਲ ਉਹਨਾਂ ਨੂੰ ਇਹੀ ਦੁਨੀਆ ਪ੍ਰੇ ਕਰ ਰਹੀ ਹੈ ਕਿ ਜਿਹੜੇ ਲੋਕ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਨਹੀਂ ਵੀ ਹੈਗੇ, ਉਹ ਵੀ ਲੋਕ ਇਹਨਾਂ ਦੀ ਸਿਹਤ ਨੂੰ ਬਿਹਤਰ ਹੋਣ ਦੀ ਪ੍ਰਾਰਥਨਾ ਲਗਾਤਾਰ ਚੱਲ ਰਹੀ ਹੈ।
ਬਿਲਕੁਲ। ਤੇ ਕਈ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ ਕਿ ਕਈ ਸਾਰੇ ਨਾਮ ਵੀ ਜਿਹੜੇ ਨੇ ਸ਼ਾਮਿਲ ਕੀਤੇ ਜਾ ਰਹੇ ਨੇ ਆਪਣੇ ਵੱਲੋਂ ਲੋਕਾਂ ਦੇ ਨੇ ਕਿ ਸ਼ਾਇਦ ਕਿਸ ਨੂੰ ਉੱਤਰਾਧਿਕਾਰੀ ਇਹਨਾਂ ਦਾ ਬਣਾਵੇ ਬਣਾਇਆ ਜਾਵੇਗਾ। ਤਾਂ ਕੀ ਲੱਗਦਾ ਹੈ ਤੁਹਾਨੂੰ ਕਿ ਕੀ ਉਹ ਸਮਾਂ ਆ ਚੁੱਕਾ ਹੈ ਵੀ ਉੱਤਰਾਧਿਕਾਰੀ ਹੁਣ ਇਹਨਾਂ ਨੂੰ ਬਣਾਉਣਾ ਚਾਹੀਦਾ ਹੈ?
ਜੀ, ਇਹ ਮਾਮੂਲੀ ਗੱਲ ਨਹੀਂ ਕਿ ਉੱਤਰਾਧਿਕਾਰੀ ਕਿਸੇ ਦੇ ਮਨ 'ਚ ਆ ਗਿਆ ਤੇ ਬਣਾਤਾ।
ਜੀ।
ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਕਿ ਮੇਰਾ ਮੁੰਡਾ ਬਣ ਜਾਏ ਜਾਂ ਮੇਰੇ ਭਾਂਜਾ ਬਣ ਜਾਏ, ਭਤੀਜਾ ਬਣ ਜਾਏ।
ਜੀ।
ਇਹ ਬਹੁਤ ਲੰਬੀ ਚੌੜੀ ਇੱਕ ਧਾਰਮਿਕ ਪ੍ਰਕਿਰਿਆ ਹੈਗੀ ਹੈ ਔਰ ਅੱਜ ਦੀ ਨਹੀਂ ਹੈ, ਲਗਭਗ ਪੰਦਰਾਂ ਸੌ ਸਾਲ ਤੋਂ ਦੋ ਹਜ਼ਾਰ ਸਾਲ ਤੋਂ ਕਰੀਬ, ਕਿਉਂਕਿ ਦੋ ਤਰ੍ਹਾਂ ਦੇ ਕ੍ਰਿਸਚੀਅਨ ਫੈਕਸ਼ਨ ਕ੍ਰਿਸਚੀਅਨ ਫੈਕਸ਼ਨਸ ਹੈਗੇ, ਓਲਡ ਟੈਸਟਾਮੈਂਟ, ਨਿਊ ਟੈਸਟਾਮੈਂਟ।
ਜੀ। ਜੀ ਜੀ ਹੂੰ
ਸੋ ਇਹ ਇੱਕ ਦਿਨ ਦਾ ਕੰਮ ਨਹੀਂ, ਬਹੁਤ ਲੰਬੀ ਚੌੜੀ ਧਾਰਮਿਕ ਪ੍ਰਕਿਰਿਆ ਹੈਗੀ ਆ। ਕਿਆਸ ਰਾਈਆਂ ਕੁਝ ਵੀ ਲੱਗੇ ਜਾਣ, ਫਿਲਹਾਲ ਦੀ ਜਿਹੜੀ ਪ੍ਰਾਇੋਰਟੀ ਦੁਨੀਆ ਦੀ ਹੈਗੀ ਹੈ ਕਿ ਇਹਨਾਂ ਦਾ ਜਨਮ ਉੱਨੀ ਸੌ ਛੱਤੀ ਚ ਹੋਇਆ ਸੀ ਪੋਪ ਫ੍ਰਾਂਸਿਸ ਸਾਹਿਬ ਦਾ, ਤੇ ਇਹ ਜਲਦੀ ਤੋਂ ਜਲਦੀ ਠੀਕ ਹੋਣ ਔਰ ਉਹ ਠੀਕ ਹੋ ਕੇ ਜੋ ਵੀ ਇਹਨਾਂ ਦੇ ਮੂੰਹੋਂ ਨਿਕਲੇ, ਜੋ ਇਹਨਾਂ ਦੀ ਇੱਛਾ ਹੋਵੇ।
ਜੀ ਜੀ
ਵੈਸੇ ਤਾਂ ਬੈਠਦੇ ਕੁਰਸੀ 'ਤੇ ਨੇ, ਲੇਕਿਨ ਦਰਦ 'ਚ ਹੈਗੇ ਆ ਔਰ ਇੱਕ ਧਾਰਮਿਕ ਸ਼ਖਸੀਅਤ ਹੋਣ ਦੇ ਨਾਤੇ ਇਹਨਾਂ ਦੀ ਸਿਹਤ ਲਈ ਪ੍ਰਾਇੋਰਟੀ ਦੀ ਲੋਕ ਜ਼ਿਆਦਾ ਗੱਲ ਕਰ ਰਹੇ। ਬਾਕੀ ਗੱਲਾਂ ਵਿੱਚ ਉੱਡ ਵੀ ਜਾਂਦੀਆਂ ਜੀ ਕਿ ਉਹ ਇਹਨਾਂ ਦੇ ਉੱਤਰਾਧਿਕਾਰੀ, ਇਹ ਕੋਈ ਰਾਜਗੱਦੀ ਨਹੀਂ ਹੈ, ਇੱਕ ਧਾਰਮਿਕ ਧਾਰਮਿਕ ਕੰਮ ਆ
ਇਹ ਵੀ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਕ੍ਰਿਸਚਨ ਸੁਸਾਇਟੀ ਹੈਗੀ ਹੈ, ਜਿਸ ਤਰ੍ਹਾਂ ਆਪਣੇ ਕਹਿ ਲਈਏ ਕਿ ਸਿੱਖ ਧਾਰਮਿਕ ਦੇ ਵਿਚਕਾਰ ਕਿ ਅਕਾਲ ਤਖਤ ਸਾਹਿਬ ਜਿਹੜੀ ਹੈ ਉਹ ਸਰਵੋੱਚ ਹੈਗੀ ਨਾ, ਉਹਨਾਂ ਦਾ ਹੁਕਮ ਮੰਨਿਆ ਜਾਂਦਾ, ਪੂਰੇ ਸਿੱਖ ਕੌਮ ਨੂੰ ਮੰਨਣੀ ਪੈਂਦੀ ਹੈ।
ਜੀ। ਜੀ,
ਉਵੇਂ ਹੀ ਇਹਨਾਂ ਦਾ ਵੀ ਦਰਜਾ ਜਿਹੜਾ ਇਸ ਪੱਧਰ ਤੇ ਹੈਗਾ ਆ ਕਿ ਪੂਰੇ ਕ੍ਰਿਸਚਨ ਈਸਾਈ ਧਰਮ ਨੂੰ ਇਹਨਾਂ ਦਾ ਮੰਨਣਾ ਪੈਂਦਾ ਹੁਕਮ ਨੂੰ।
ਬਿਲਕੁਲ ਤੁਹਾਡੀ ਗੱਲ ਬਿਲਕੁਲ, ਤੁਸੀਂ ਕਾਫੀ ਮੈਚੁਰ ਸਟੇਟਮੈਂਟ ਦੇਤੀ। ਇਹ ਵਾਕਈ ਗੱਲ ਠੀਕ ਹੈਗੀ ਹੈ ਕਿ ਜਦੋਂ ਵੀ ਹਿੰਦੂ, ਸਿੱਖ ਜਾਂ ਕੋਈ ਹੋਰ ਧਰਮ ਹੈਗੇ, ਦੁਨੀਆ 'ਚ ਕਾਫੀ ਧਰਮ ਹੈਗੇ, ਮੇਨ ਤਾਂ ਤਿੰਨ ਚਾਰ ਧਰਮ ਹੀ ਹੈਗੇ ਆ, ਔਰ ਸਿੱਖ ਸਿੱਖ ਸਮੁਦਾਇ ਜਿਹੜਾ ਬਹੁਤ ਵੱਡੀ ਔਰ ਵਿਸ਼ਵ 'ਚ ਫੈਲੇ ਹੋਏ, ਉਹ ਵੀ ਇਹਨਾਂ ਨੂੰ ਇਕੁਏਟ ਕਰਦੇ ਹੁੰਦੇ ਆ ਆਪਣੇ ਜਥੇਦਾਰ ਸਾਹਿਬਾਨ ਨਾਲ।
ਜੀ। ਜੀ ਜੀ।
ਉਹ ਆਪਣੇ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਜਿੱਦਾਂ ਪੋਪ ਸਾਹਿਬ ਕ੍ਰਿਸਚਨ ਕਮਿਊਨਿਟੀ ਦੇ ਬਹੁਤ ਵੱਡੇ ਗੁਰੂ ਆ ਔਰ ਉਹਨਾਂ ਦੀ ਗੱਲ ਕੋਈ ਟਾਲਦਾ ਨਹੀਂ, ਇੱਦਾਂ ਹੀ ਸਿੱਖ ਜਿਹੜੇ ਕੌਮ ਦੇ ਲੋਕ ਹੈ ਉਹ ਇੱਜ਼ਤ ਦਿੰਦੇ ਆ ਜਥੇਦਾਰ ਅਕਾਲ ਤਖਤ ਸਾਹਿਬ ਦੀ। ਸੋ ਉਹਨਾਂ ਨੂੰ ਇਹ ਇਕੁਏਟ ਕਰਦੇ ਆ ਕਿ ਇਹ ਵੀ ਪੋਪ ਦੀ ਤਰ੍ਹਾਂ ਹੀ ਸਾਡੇ ਬਹੁਤ ਵੱਡੇ ਅਧਿਆਤਮਿਕ ਗੁਰੂ ਹੈਗੇ ਆ ਔਰ ਇਹਨਾਂ ਦਾ ਜਿਹੜਾ ਹੁਕਮ ਹੁੰਦਾ ਉਹ ਹਰ ਸਿੱਖ ਨੂੰ ਜਾਂ ਪੋਪ ਸਾਹਿਬ ਦੇ ਹੁਕਮ ਤਾਂ ਨਹੀਂ ਦਿੰਦੇ, ਲੇਕਿਨ ਜੋ ਜੋ ਉਹਨਾਂ ਦੀ ਡਾਇਰੈਕਸ਼ਨਸ ਹੁੰਦੀਆਂ ਉਹਨਾਂ ਨੂੰ ਬੜੀ ਇੱਜ਼ਤ ਨਾਲ ਫਾਲੋ ਕੀਤਾ ਜਾਂਦਾ।
ਜੀ
ਇਸ ਕਰਕੇ ਵਰਲਡ ਦੀ ਬਹੁਤ ਵੱਡੀ ਹਸਤੀ ਪੋਪ ਫ੍ਰਾਂਸਿਸ ਸਾਹਿਬ ਹੈਗੇ ਆ। ਉਮੀਦ ਕਰਦੇ ਹਾਂ ਕਿ ਜਲਦੀ ਇਹਨਾਂ ਦੀ ਸਿਹਤ ਸਹੀ ਹੋਏਗੀ ਤੇ ਸਾਨੂੰ ਵੀ ਕੋਈ ਨਾ ਕੋਈ ਆਸ਼ੀਰਵਾਦ ਮਿਲ ਜਾਏਗਾ।
ਜੀ ਜੀ ਗੱਲ ਕੀਤੀ ਜਿਸ ਤਰ੍ਹਾਂ ਕਿ ਵਿਸ਼ਵ ਪੱਧਰ ਦੇ ਬਹੁਤ ਵੱਡੇ ਅਧਿਆਤਮਿਕ ਗੁਰੂ ਮੰਨੇ ਜਾਂਦੇ ਨੇ, ਤੇ ਉੱਥੇ ਹੀ ਗੱਲ ਕਰਦੇ ਹਾਂ ਕਿ ਇੱਕ ਉੱਚੇ ਪੱਧਰ ਦੇ ਉੱਘੇ ਸਾਹਿਤਕਾਰ ਤੇ ਨੋਵਲਕਾਰ ਸਲਮਾਨ ਰਸ਼ੀਦ ਦੀ ਨਾ, ਉਹਨਾਂ ਦੇ ਉੱਪਰ ਕਾਫੀ ਸਮਾਂ ਪਹਿਲਾਂ ਹਮਲਾ ਹੋਇਆ ਸੀਗਾ ਕਿ ਦਰਜਨਾਂ ਵਾਰ ਚਾਕੂ ਦੇ ਨਾਲ ਪੂਰੇ ਸਰੀਰ ਤੇ ਹਮਲਾ ਕੀਤਾ ਗਿਆ ਸੀਗਾ, ਜਿਸ ਕਰਕੇ ਉਹਨਾਂ ਦੀ ਇੱਕ ਅੱਖ ਦੀ ਰੋਸ਼ਨੀ ਵੀ ਚਲੀ ਗਈ ਹੈ। ਤੇ ਹਾਲ ਹੀ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਕਿ ਉਹਨਾਂ ਦੇ ਦੋਸ਼ੀ ਨੂੰ ਹੁਣ ਛੇਤੀ ਹੀ ਸਜ਼ਾ ਜਿਹੜੀ ਹੈ ਸੁਣਾਈ ਜਾਵੇਗੀ।
ਜੀ ਜੀ ਬੜੀ ਇੰਪੋਰਟੈਂਟ ਗੱਲ ਕਰ ਲਈ ਹੈ ਵੀ ਤੁਸੀਂ ਵਰਲਡ ਲੈਵਲ ਦੀ ਟੌਪਿਕ ਛੇੜ ਲਿਆ। ਇਹ ਸਲਮਾਨ ਰਸ਼ਦੀ ਸਾਹਿਬ ਜਿਨ੍ਹਾਂ ਦਾ ਜਨਮ ਇੰਡੀਆ 'ਚ ਹੋਇਆ ਸੀਗਾ, ਲੇਕਿਨ ਐਜੂਕੇਸ਼ਨ ਇਹਨਾਂ ਦੀ ਇੰਗਲੈਂਡ 'ਚ ਹੋਈ ਤੇ ਇਹ ਕਾਫੀ ਦੇਰ ਤੋਂ ਲਿਖਦੇ ਆ ਰਹੇ ਕਿ ਇਹਨਾਂ ਨੇ ਇੱਕ ਧਰਮ ਵਿਸ਼ੇਸ਼ ਨਾਵਲ ਐਡਿਟ ਕੀਤਾ ਸੀਗਾ, ਸਟੈਟਿਕ ਵਰਸਸ, ਇਸ ਨੂੰ ਸਟੈਟੈਨਿਕ ਵੀ ਕਹਿ ਦਿੰਦੇ, ਕੁਛ ਸਟੈਟਿਕ।
ਜੀ। ਜੀ।
ਸੋ ਇਹਦੀ ਪ੍ਰੋਨੰਸੀਏਸ਼ਨ ਕਿਸੇ ਮੁਲਕ 'ਚ ਕਿੱਦਾਂ, ਕਿਸੇ ਮੁਲਕ 'ਚ ਕਿੱਦਾਂ, ਤੇ ਵ- ਲੇਕਿਨ ਇਹ ਵਰਲਡ ਲੈਵਲ ਦਾ ਇੱਕ ਨਾਵਲ ਇਹਨਾਂ ਨੇ ਲਿਖਿਆ ਸੀਗਾ ਉੱਨੀ ਸੌ ਅਠਾਸੀ ਦੇ ਵਿੱਚ।
ਜੀ। ਜੀ। ਜੀ।
ਤੇ ਉਹ ਜਦੋਂ ਲਿਖਿਆ ਇਹਨਾਂ ਨੇ, ਤੇ ਪਹਿਲਾਂ ਈਰਾਨ 'ਚ ਉਹਨਾਂ ਨੇ ਆਇਤੁੱਲਾ ਖੁਮੈਨੀ ਸਾਹਿਬ ਬਹੁਤ ਵੱਡੇ ਇੱਕ ਇਸਲਾਮਿਕ ਲੀਡਰ ਹੈਗੇ, ਅੱਜ ਵੀ ਕਾਫੀ ਉਹਨਾਂ ਦੀ ਗੱਲ ਸੁਣੀ ਜਾਂਦੀ ਆ।
ਜੀ। ਹੂੰ।
ਉਹਨਾਂ ਨੇ ਇੱਕ ਕਹਿਤਾ ਸੀ ਕਿ ਇਹਨਾਂ ਨੇ ਸਾਡੀਆਂ ਧਾਰਮਿਕ ਰੋਹ ਰੀਤੀਆਂ ਦੇ ਖਿਲਾਫ ਲਿਖਿਆ।
ਜੀ।
ਹਾਲਾਂਕਿ ਆਪ ਨੂੰ ਵੀ ਕਹਿੰਦੇ ਕਿ ਮੈਂ ਵੀ ਇਸਲਾਮ ਧਰਮ ਨਾਲ ਸੰਬੰਧ ਰੱਖਦਾ।
ਜੀ।
ਫਿਰ ਉਹਨਾਂ ਨੇ ਫਤਵਾ ਦਿੱਤਾ ਕਿ ਜਿੱਥੇ ਵੀ ਸੰਸਾਰ 'ਚ ਇਹਨੂੰ ਜਿਹੜਾ ਸਲਮਾਨ ਰਸ਼ਦੀ ਸਾਹਿਬ ਨੂੰ ਜਿਹੜਾ ਕਤਲ ਕਰੇਗਾ, ਉਹਨਾਂ ਨੂੰ ਅਸੀਂ ਵੱਡੇ ਇਨਾਮਾਂ ਨਾਲ ਨਵਾਜ਼ਾਂਗੇ।
ਜੀ। ਜੀ।
ਸੋ ਰਸ਼ਦੀ ਸਾਹਿਬ ਅਲੱਗ-ਅਲੱਗ ਮੁਲਕਾਂ 'ਚ ਸ਼ਰਨ ਲੈਂਦੇ ਰਹੇ, ਲੈਂਦੇ ਰਹੇ, ਲੈਂਦੇ ਰਹੇ, ਬੜੀ ਮੁਸ਼ਕਲ ਨਾਲ ਫਿਰ ਪਿਛਲੇ ਢਾਈ ਕੁ ਸਾਲ ਪਹਿਲਾਂ ਨਿਊ ਜਰਸੀ ਦੇ ਵਿੱਚ ਮੇਵੇਲੀ ਜਗ੍ਹਾ ਤੇ ਕਿਤੇ ਲੈਕਚਰ ਦੇ ਰਹੇ ਸੀਗੇ।
ਜੀ। ਜੀ।
ਇੰਨੇ ਨੂੰ ਸਤਾਈ ਸਾਲ ਦਾ ਮੁੰਡਾ ਜਿਹੜਾ ਕਿ ਥੋੜਾ ਜਿਹਾ ਰੈਡੀਕਲ ਇਸਲਾਮਿਕ ਸੀਗਾ, ਮਟਰ ਮੈਟਰ ਉਹਦਾ ਨਾਂ ਹੈ, ਤੇ ਉਹਨੇ ਵਿਦਆਊਟ ਪ੍ਰੋਵੋਕੇਸ਼ਨ, ਮਤਲਬ ਪਤਾ ਨਹੀਂ ਲੱਗਣ ਦਿੱਤਾ ਉਹ ਕਿੱਥੋਂ ਕਿਵੇਂ ਆਇਆ।
ਜੀ। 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 ਜੀ।
ਹੁਣ ਪਤਾ ਹੀ ਨਹੀਂ ਜੇ ਵਿਦਆਊਟ ਪ੍ਰੋਵੋਕੇਸ਼ਨ ਸਭ ਤੋਂ ਇਹਨੂੰ ਡਿਟੈਕਟ ਕਰਨਾ ਡਿਟੈਕਟ ਕਰਨਾ ਸਭ ਤੋਂ ਔਖਾ ਹੁੰਦਾ। ਹੁਣ ਤੁਸੀਂ ਬੈਠੇ ਹੋ ਜਾਂ ਮੈਂ ਬੈਠਾ, ਤੁਹਾਡੇ ਤੇ ਇੱਕੋ ਦਮ ਅਟੈਕ ਕਰਦਾ, ਸਿਕਿਉਰਿਟੀ ਵੀ ਕੀ ਕਰੇਗੀ?
ਜੀ। ਬਿਲਕੁਲ। ਸਿਕਿਉਰਿਟੀ ਵੀ ਕੀ ਕਰੇਗੀ, ਬਿਲਕੁਲ।
ਹਾਲਾਂਕਿ ਉਹਨਾਂ ਦੀ ਬੜੀ ਵਧੀਆ ਸਿਕਿਉਰਿਟੀ, ਜਿੱਥੇ ਜਾਂਦੇ ਪੂਰੀ ਅਲਰਟ ਮੋਡ ਤੇ ਹੁੰਦੀ ਸਿਕਿਉਰਿਟੀ, ਲੇਕਿਨ ਉਹਨੇ
ਪਰ ਵੱਡਾ ਸਵਾਲ ਹੈ ਕਿ ਜੇਕਰ ਅਲਰਟ ਮੋਡ ਤੇ ਸਿਕਿਉਰਿਟੀ ਹੈਗੀ ਹੈ, ਹਾਈ ਲੈਵਲ ਦੀ ਸਿਕਿਉਰਿਟੀਜ਼ ਲੱਗੀਆਂ ਹੁੰਦੀਆਂ ਨੇ, ਪਰ ਅਜੇ ਦੇ ਵਿੱਚ ਜੇ ਕੋਈ ਅਜਿਹਾ ਹਮਲਾਵਰ ਪਹੁੰਚ ਜਾਂਦਾ ਹੈ ਤੇ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ।
ਸਵਾਲ ਤੁਹਾਡੀ ਗੱਲ ਠੀਕ ਹੈ। ਇਦਾਂ ਤਾਂ ਹੁਣ ਇਲੈਕਸ਼ਨਾਂ ਤੋਂ ਪਹਿਲਾਂ ਟਰੰਪ ਸਾਹਿਬ ਤੱਕ ਪਤਾ ਸੀ ਕਿ ਉਹਨਾਂ ਤੇ ਕੰਨ ਤੇ ਇੱਕਦਮ ਔਰ ਅਟੈਕ ਕਰਨ ਵਾਲਾ ਬਹੁਤ ਵੱਡਾ ਨਿਸ਼ਾਨੇਬਾਜ਼ ਸੀਗਾ।
ਜੀ। ਜੀ ਜੀ ਬਿਲਕੁਲ। ਐ ਨਹੀਂ ਲੱਗਦਾ ਕਿ ਆਪਾਂ ਜਿੰਨੀ ਮਰਜ਼ੀ ਪ੍ਰੋਟੈਕਸ਼ਨ ਕਰ ਲਈਏ, ਹਾਰਡ ਸਿਕਿਉਰਿਟੀਜ਼ ਲਗਾ ਦਈਏ, ਲੇਕਿਨ ਜਿਹੜਾ ਹਮਲਾਵਰ ਹੈਗਾ ਉਸ ਤੋਂ ਦੁੱਗਣਾ ਤੇਜ਼ ਹੁੰਦਾ ਹੈ।
ਬਿਲਕੁਲ, ਉਹਦਾ ਕੋਈ ਵਰਲਡ 'ਚ ਹੱਲ ਨਹੀਂ ਹੈਗਾ। ਕਈ ਵਾਰ ਤਾਂ ਲੋਕ ਆਪਣੇ ਆਪ ਅੰਦਰ ਲੀਕੁਇਡ ਭਰ ਲੈਂਦੇ ਆ ਐਕਸਪਲੋਟਿਵ, ਜਿਹਦੀ ਉਮਰ ਉਹਨੂੰ ਕਾ ਅੱਧੇ ਘੰਟੇ 'ਚ ਉਹਨੇ ਮਰਨਾ ਹੀ ਮਰਨਾ, ਉਹ ਕਹਿੰਦਾ ਕਿਉਂ ਨਾ ਆਪਣੇ ਆਪੋਜ਼ਿਟ ਬੰਦੇ ਨੂੰ ਲੈ ਕੇ ਮਰਾਂ ਨਾਲ।
ਜੀ। ਜੀ।
ਸੋ ਇਹੋ ਜਿਹੇ ਕੈਮੀਕਲਸ ਆ ਚੁੱਕੇ ਆ।
ਜੀ ਬਿਲਕੁਲ। ਹੂੰ।
ਕੋਈ ਨੈਗੇਟਿਵਿਟੀ ਦੀ ਕੋਈ ਕਮੀ ਨਹੀਂ ਹੈਗੀ। ਜੇ ਨੈਗੇਟਿਵਿਟੀ ਲੱਭਣ ਚੱਲ ਜਾਓ, ਨੈਗੇਟਿਵਿਟੀ ਕਹਿ ਲਓ ਜਾਂ ਉਹਨੂੰ ਲੱਗਦਾ ਸੀ ਕਿ ਮੈਂ ਮਰਾਂ ਤੇ ਮੇਰਾ ਨਾਮ ਹੋਇਆ, ਨਾਮ ਤਾਂ ਉਹਨੇ ਕਮਾ ਲਿਆ, ਥੋੜਾ ਜਿਹਾ ਨਾਮ ਕਮਾ ਲਿਆ।
ਜੀ। ਨਾਮ ਤਾਂ ਕਮਾ।
ਜਦੋਂ ਉਹਦਾ ਟਰਾਇਲ ਹੋਇਆ, ਪਹਿਲਾਂ ਤੇ ਪਹਿਲਾਂ ਉਹਨੇ ਗੁੱਸਾ ਰੱਖਿਆ ਸੀ ਅਠਾਸੀ ਦੇ ਫਤਵੇ ਦਾ ਕਿ ਇਹ ਆਦਮੀ ਨੇ ਇਸਲਾਮ ਦੇ ਖਿਲਾਫ ਕੋਈ ਟਿੱਪਣੀਆਂ ਕੀਤੀਆਂ, ਇਸ ਕਰਕੇ ਇਹਨੂੰ ਨਿੰਦਾ ਦੋਸ਼, ਮਤਲਬ ਈਸ਼ ਨਿੰਦਾ ਦੇ ਤਹਿਤ ਮੈਂ ਮਾਰਾਂਗਾ ਇਹਨੂੰ।
ਜੀ। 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 ਜੀ।
ਉਹ ਉਸ ਇੰਟੈਂਟ ਨਾਲ ਰੈਂਡਮਲੀ ਚਾਕੂ ਬੜੇ ਉਹਨੇ ਮਾਰੇ, ਗਿਆਰਾਂ ਬਾਰਾਂ ਚਾਕੂ ਮਾਰੇ, ਕੱਖ ਨਹੀਂ, ਇਹ ਨਹੀਂ ਦੇਖਿਆ ਕਿੱਥੇ ਚਾਕੂ ਵੱਜਦਾ ਪਿਆ।
ਹੂੰ। ਜੀ। ਬਿਲਕੁਲ।
ਉਹ ਜਿੰਨਾ ਕੁ ਚਾਕੂ ਲਿਜਾ ਸਕਦਾ ਸੀ ਓਨਾ ਲੈ ਕੇ ਗਿਆ, ਉਹ ਵੱਡੀ ਤਲਵਾਰ ਲਿਜਾ ਨਹੀਂ ਸਕਦਾ ਸੀਗਾ।
ਉਹਨਾਂ ਲੈ ਕੇ ਗਏ। ਜੀ।
ਅਟੈਕ ਕੀਤਾ, ਅਟੈਕ ਕਰਨ ਤੋਂ ਲੰਬਾ ਟਰਾਇਲ ਚੱਲਿਆ ਤੇ ਉਸ ਰਸ਼ਦੀ ਸਾਹਿਬ ਨੂੰ ਖੁਦ ਬੁਲਾਣਾ ਉੱਥੇ ਆਪਣੇ ਨੂੰ ਦੱਸਣਾ ਪਿਆ ਕਿ ਆਹ ਮੇਰਾ ਡੈਮੇਜ ਹੋਇਆ।
ਜੀ।
ਉਹਨਾਂ ਨੇ ਆਪਣਾ ਸਾਰਾ ਦੱਸਿਆ, ਇੱਥੇ ਇੱਥੇ ਮੇਰੇ ਚਾਕੂ ਪਏ, ਇੰਨੇ ਮੈਨੂੰ ਹਫ਼ਤੇ ਰਹਿਣਾ ਪਿਆ, ਇੰਨੀ ਮੇਰੀ ਜ਼ਿਆਦਾ ਦਿਮਾਗ ਦੇ ਉੱਤੇ ਇੰਨਾ ਮਾੜਾ ਅਸਰ ਪਿਆ, ਜੋ ਵੀ ਹੈ, ਉਹ ਕੋਰਟ ਨੇ ਡਿਸਾਈਡ ਕਰਤਾ, ਦੇ ਹੈਲਡ ਹਿਮ ਗਿਲਟੀ, ਵੀ ਤੂੰ ਦੋਸ਼ ਕੀਤਾ, that's it.
ਜੀ। ਜੀ ਜੀ
ਔਰ ਇਹਦੀ ਜਿਹੜੀ ਸਜ਼ਾ ਅਪ੍ਰੈਲ ਦੇ ਮਹੀਨੇ 'ਚ ਉਹਨਾਂ ਨੇ ਸੁਣਾ ਦੇਣੀ, ਕੰਟੈਂਪਟ। ਹੁਣ ਸਜ਼ਾ ਮੈਨੂੰ ਮਾੜੀ ਜਿਹੀ ਦੱਸਣੀ ਬਣਦੀ ਹੈ ਕਿ ਘੱਟੋ ਘੱਟ ਵੀਹ ਤੋਂ ਪੱਚੀ ਸਾਲ ਸਜ਼ਾ ਹੋਏਗੀ ਔਰ ਉਹਦਾ ਅੰਦਰ ਜੇਲ੍ਹ ਦੇ ਵਿੱਚ ਬੁਢਾਪਾ ਆਏਗਾ ਉਹਨੂੰ।
ਸਜ਼ਾ ਹੋ ਸਕਦੀ ਜੀ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹਨਾਂ ਨੇ ਪਹਿਲਾਂ ਵੀ ਇੱਕ ਕਿਤਾਬ ਲਿਖੀ ਸੀਗੀ ਇਸਲਾਮਿਕ ਦੀਆਂ, ਜਿਹਦੇ ਵਿੱਚ ਕੁਝ ਬੁਰਾਈਆਂ ਸੀਗੀਆਂ, ਤੇ ਉਹਨਾਂ ਨੇ ਆਪਣੇ ਨਾਲ ਜਿਹੜਾ ਜੋ ਬੀਤਿਆ ਉਸ ਤੋਂ ਰਿਲੇਟਡ ਵੀ ਉਹਨਾਂ ਨੇ ਕਿਤਾਬ ਲਿਖੀ ਹੈ ਕਿ ਉਹਨਾਂ ਦੇ ਨਾਲ ਕੀ ਕੀ ਹੋਇਆ, ਕਿਸ ਤਰ੍ਹਾਂ ਉਹਨਾਂ ਦੇ ਉੱਪਰ ਹਮਲੇ ਹੋਏ, ਕੀ ਕੁਝ ਉਹਨਾਂ ਦਾ ਡੈਮੇਜ ਹੋਇਆ।
ਸਟੈਟਿਕ ਵਰਸਸ ਸਟੈਟਿਕ, ਹਾਂਜੀ ਹਾਂ, ਇਸ ਤਰ੍ਹਾਂ ਸੀ। ਹਾਂ, ਤੁਹਾਡੀ ਗੱਲ ਠੀਕ ਹੈ, ਲੇਕਿਨ ਜਿਹੜੀ ਉਹਨਾਂ ਨੇ ਕਿਤਾਬ ਲਿਖੀ ਉਸ ਤੋਂ ਬਾਅਦ ਤਾਂ ਉਹਨਾਂ ਦਾ ਘਰ ਤੋਂ ਬਾਹਰ ਨਿਕਲਣਾ ਹੀ
ਨਿਕਲਣਾ ਹੀ ਦੁੱਭਰ ਹੋ ਗਿਆ।
ਉਹ ਉਹ ਸਿਕਿਉਰਿਟੀ ਇੰਨੀ, ਇਨਸਿਕਿਉਰਿਟੀ ਇੰਨੀ ਜ਼ਬਰਦਸਤ। ਤੁਸੀਂ ਇਹ ਵੇਖੋ, ਨੜਿੰਨਵੇਂ ਤੋਂ ਐਗਜ਼ਾਈਲ 'ਚ ਰਹਿ ਰਹੇ ਆ, ਪਤਾ ਕੋਈ ਕਦੇ ਕਿਸ ਮੁਲਕ 'ਚ, ਕਦੇ ਕਿਸ ਮੁਲਕ।
ਜੀ।
ਕਈ ਵਾਰੀ ਤਾਂ ਸਾਨੂੰ ਇਹ ਪਤਾ ਲੱਗਦਾ ਕਿ ਭੇਸ ਬਦਲ ਕੇ ਨਿਕਲਦੇ, ਘਰੋਂ ਭੇਸ ਬਦਲ ਕੇ ਨਿਕਲਦੇ, ਆਪਣੇ ਜਿਹੜੇ ਆਸ-ਪਾਸ ਵਾਲੇ ਉਹਨਾਂ ਨੂੰ ਵੀ ਪਤਾ ਕਿਹੜੇ ਦਰਵਾਜ਼ੇ ਚੋਂ ਨਿਕਲਣਾ।
ਅੱਛਾ ਜੀ
ਸੋ ਜਿਹੜੀ ਤੁਸੀਂ ਵੀ ਸ਼ਾਇਦ ਮੇਰੇ ਨਾਲ ਗੱਲ ਕਰ ਰਹੇ ਸੀ, ਸੈਲੀਬ੍ਰਿਟੀ ਦਾ ਬੰਦਾ ਬਣ ਜਾਂਦਾ ਫਿਰ, ਪਰ ਪਰਸਨਲੀ ਜਿਹੜੀ ਖੁਸ਼ੀ ਉਹ ਕਿੱਥੇ ਜਾਂਦੀ?
ਜੀ,
ਵਾਕਈ ਤੁਹਾਡੀ ਰੀਜ਼ਨਿੰਗ ਠੀਕ ਹੈ, ਨਾਮ ਤਾਂ ਹੋ ਗਿਆ ਲੇਕਿਨ ਪਰਸਨਲ ਲਾਈਫ ਦੇ ਵਿੱਚ ਕਿਤੇ ਆਉਣਾ ਜਾਣਾ, ਕਿਸੇ ਨੂੰ ਮਿਲਣਾ, ਸਭ ਖਤਮ, ਹਰ ਹਰ ਵਕਤ ਮੌਤ।
ਉਹ ਕਿੱਥੇ ਜਾਂਦੀ ਹੈ ਜੀ। ਜੀ, ਸਭ ਖਤਮ ਹੋ ਜਾਂਦਾ ਹੈ ਉੱਥੇ, ਡਰ ਡਰ ਕੇ ਜ਼ਿੰਦਗੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ।
ਸੋ ਇਸ ਕਰਕੇ ਇਹ ਇਹਨਾਂ ਦੇ ਨਾਲ ਜੋ ਹੋਇਆ, ਪਰ ਇਹਦੇ ਚ ਕੁਛ ਜਿਹੜਾ ਸੰਸਾਰ ਦਾ ਕੁਛ ਹਿੱਸਾ ਖੁਸ਼ ਵੀ ਹੈ ਤੇ ਮਿਲੀ ਜੁਲਾ ਰਿਸਪੌਂਸ ਹੈਗਾ।
ਜੀ
ਬਾਕੀ ਵਾਇਲੈਂਸ ਨੂੰ ਮੇਰੇ ਖਿਆਲ ਨਹੀਂ ਪ੍ਰਮੋਟ ਕਰਨਾ ਕਿਸੇ ਵੀ ਕੀਮਤ ਤੇ।
ਜੀ ਬਿਲਕੁਲ ਤੁਸੀਂ ਸਹੀ ਕਿਹਾ ਜੀ।
ਵਿਚਾਰ ਅਲੱਗ-ਅਲੱਗ ਹੋ ਸਕਦੇ ਆ।
ਬਿਲਕੁਲ, ਵਿਚਾਰ ਜ਼ਰੂਰ ਅਲੱਗ-ਅਲੱਗ ਹੋ ਸਕਦੇ ਨੇ ਤੇ ਵਾਇਲੈਂਸ ਨੂੰ ਪ੍ਰਮੋਟ ਕਰਨਾ ਤਾਂ ਕਿਤੇ ਵੀ ਜਾਇਜ਼ ਨਹੀਂ ਹੈਗਾ। ਇਸ ਦੇ ਨਾਲ ਹੀ ਗੱਲ ਕਰਦੇ ਆਪਾਂ ਨਿਆਂ ਦੀਆਂ ਗੱਲਾਂ ਕਰਦੇ ਪਏ ਹਾਂ, ਤਾਂ ਇੱਕ ਜਿਹੜੀ ਹੋਰ ਖਬਰ ਆਈ ਹੈ ਕਿ ਐਡਵੋਕੇਟ ਦੇ ਬਿੱਲ ਜਿਹੜੇ ਹੈ, ਉੱਨੀ ਸੌ ਇਕਾਹਠ ਦਾ ਕਾਨੂੰਨ ਹੈ ਜਿਹਦੇ ਵਿੱਚ ਸ਼ੋਧ ਕਰਨ ਦੀ ਤਿਆਰੀਆਂ ਚੱਲ ਰਹੀਆਂ ਨੇ ਕੇਂਦਰ ਸਰਕਾਰ ਦੇ ਵੱਲੋਂ, ਪਰ ਵਕੀਲ ਭਾਈਚਾਰੇ ਦੇ ਵਿਚਕਾਰ ਰੋਸ਼ ਪਾਇਆ ਜਾ ਰਿਹਾ।
ਜੀ ਜੀ
ਉਹ ਹੜਤਾਲ ਤੇ ਨੇ, ਘੱਟੋ ਘੱਟ ਚੌਦਾਂ ਮੁਲਕਾਂ ਦੇ ਵਿਚਕਾਰ ਹੜਤਾਲ ਤੇ ਜਾ ਚੁੱਕੇ ਨੇ। ਤੇ ਕੀ ਕਾਰਨ ਹੋ ਸਕਦੇ ਨੇ, ਕਿਸ ਤਰ੍ਹਾਂ ਉਹ ਐਕਟ ਜਿਹੜਾ ਹੈ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਪਏ ਨੇ ਜਾਂ ਵਿਰੋਧ ਕਰਨ ਦਾ ਕਾਰਨ ਬਣੇ ਨੇ, ਤੇ ਨਵੀਂ ਕੀ ਅਮੈਂਡਮੈਂਟ ਹੋਏਗੀ?
ਦੇਖੋ, ਯੂਨੀਵਰਸਲ ਲਾਅ ਹੈ, ਪਰਿਵਰਤਨ ਕੁਦਰਤ ਦਾ ਨਿਯਮ ਹੈ, ਵੱਡੇ ਵੱਡੇ ਗ੍ਰੰਥਾਂ 'ਚ ਵੀ ਲਿਖਿਆ, ਇੱਕੋ ਚੀਜ਼ ਜ਼ਿੰਦਗੀ 'ਚ ਪੋਸੀਬਲ ਹੈ, ਪਰਿਵਰਤਨ।
ਜੀ।
ਜੇ ਪਰਿਵਰਤਨ ਤੋਂ ਕੋਈ ਡਰੇਗਾ ਤਾਂ ਫਿਰ ਉਹ ਸੰਵਾਦ ਕਰ ਲਵੇ ਤਾਂ ਜ਼ਿਆਦਾ ਵਧੀਆ। ਜੇ ਹੁਣ ਵਕੀਲ ਦਬਾਅ ਪਾਉਣ ਆਪਣੇ ਆਪ ਨੂੰ, ਨਾ ਤਾਂ ਉਹ ਕਾਨੂੰਨ ਤੋਂ ਉੱਤੇ ਵਕੀਲ, ਤੇ ਜੇ ਕੋਈ ਗੱਲ ਹੈਗੀ ਹੈ, ਹੁਣ ਮੰਗ ਵਾਲਿਆਂ ਦੀ ਕੀ ਹੈ ਜੀ, ਸਰਕਾਰ ਨੇ ਦੋ ਬੀ ਐਨ ਐਸ, ਜਿਹੜੀ ਜਿਹੜੀ ਆਈ ਪੀ ਸੀ ਹੁੰਦੀ ਸੀ ਉਹਦਾ ਨਾਂ ਰੱਖਤਾ ਭਾਰਤੀ ਨਿਆਂ ਸੰਹਿਤਾ, ਠੀਕ ਹੈ ਜੀ, ਉਹ ਅਠਾਰਾਂ ਸੌ ਸੱਠ ਦੀ ਸੀ।
ਜੀ ਬਿਲਕੁਲ। ਹੂੰ ਜੀ।
ਹੁਣ ਤੁਸੀਂ ਆਪ ਦੱਸੋ, ਅਠਾਰਾਂ ਸੌ ਸੱਠ ਦਾ ਕਾਨੂੰਨ ਵੀਹ ਸੌ ਚੌਵੀ ਤੱਕ ਚੱਲਦਾ ਪਿਆ ਸੀ, ਉਹ ਠੀਕ ਸੀ?
ਜੀ ਹੂੰ
ਇਹਨਾਂ ਦਾ ਕਾਨੂੰਨ ਜਿਹੜਾ ਐਡਵੋਕੇਟ ਐਕਟ ਹੈ ਉੱਨੀ ਸੌ ਇਕਾਹਠ ਦਾ, ਅੱਜ ਇੰਨਾ ਲੰਮਾ ਅਰਸਾ ਹੋ ਗਿਆ, ਟੈਕਨੋਲੋਜੀਆਂ ਬਦਲ ਗਈਆਂ, ਦੁਨੀਆ ਬਦਲ ਗਈ।
ਜੀ। ਜੀ ਬਿਲਕੁਲ।
ਜੇ ਕੋਈ ਮਾੜੀ ਤਬਦੀਲੀ ਆ ਰਹੀ ਹੈ, ਫਿਰ ਉਹਨਾਂ ਨੇ ਹਾਲੇ ਪਾਸ ਨਹੀਂ ਕੀਤਾ ਸੈਂਟਰਲ ਗਵਰਨਮੈਂਟ ਨੇ, ਉਹ ਥੋਪ ਨਹੀਂ ਰਹੇ ਕਿ ਜੀ ਅਸੀਂ ਪਾਸ ਕਰਤਾ।
ਜੀ ਜੀ ਬਿਲਕੁਲ। ਜੀ।
ਉਹ ਕਹਿੰਦੇ ਆ ਜੀ ਅਸੀਂ ਪਬਲਿਕ ਡੋਮੇਨ 'ਚ ਚੰਦ ਚੀਜ਼ਾਂ ਰੱਖਣੀਆਂ। ਕਈ ਕਿਸੇ ਵਕੀਲ ਦੀ ਪੰਜ ਕਰੋੜ ਦੀ ਇਨਕਮ ਆ, ਕਿਸੇ ਦੀ, ਉਹ ਕਹਿੰਦਾ ਜੀ ਮੈਂ ਤਾਂ ਸਿਰਫ ਪ੍ਰੋਫੈਸ਼ਨਲ ਕਰਦਾ, ਸਰਵਿਸ ਦਿੰਦਾ, ਜਦ ਕਿ ਉਹ ਸਰਕਾਰ ਚਾਹੁੰਦੀ ਇਹਨੂੰ ਕਮਰਸ਼ੀਅਲ ਐਕਟੀਵਿਟੀ ਕਹਿ।
ਜੀ ਜੀ। ਜੀ।
ਤੇ ਸਭ ਤੋਂ ਵੱਡੀ ਪ੍ਰੋਬਲਮ ਹੈ, ਇੱਕ ਵਕੀਲ ਚਾਰ ਚਾਰ ਬਾਰ ਐਸੋਸੀਏਸ਼ਨ ਤੇ ਬਾਰ ਕੌਂਸਲਾਂ ਦੇ ਵੀ ਮੈਂਬਰ ਬਣੇ। ਕੋਈ ਬਾਰ ਕੌਂਸਲਾਂ ਤਾਂ ਨਹੀਂ, ਬਾਰ ਐਸੋਸੀਏਸ਼ਨ ਤੇ ਟ੍ਰਿਬਿਊਨਲਸ ਹੋਰ ਕਈਆਂ ਦੇ ਮੈਂਬਰ ਬਣੇ ਆ।
ਹੂੰ ਜੀ ਬਿਲਕੁਲ।
ਉੱਥੇ ਵੀ ਪੋਲਿਟਿਕਸ ਕਰਨੀ ਹੈ, ਉੱਥੇ ਵੀ ਪੋਲਿਟਿਕਸ ਕਰਨੀ ਹੈ, ਚੰਡੀਗੜ੍ਹ ਵੀ ਪੋਲਿਟਿਕਸ ਕਰਨੀ ਹੈ, ਹਾਈ ਕੋਰਟ 'ਚ ਵੀ ਪੋਲਿਟਿਕਸ ਕਰਨੀ ਹੈ, ਲੁਧਿਆਣੇ ਵੀ ਪੋਲਿਟਿਕਸ ਕਰਨੀ ਹੈ, ਸੁਪਰੀਮ ਕੋਰਟ 'ਚ ਵੀ ਕਰਨੀ ਹੈ।
ਜੀ ਬਿਲਕੁਲ।
ਉਹ ਸਰਕਾਰ ਕਹਿੰਦੀ ਭਾਈ ਤੂੰ ਜਿੱਥੇ ਤੂੰ ਪ੍ਰੈਕਟਿਸ ਕਰਦਾ ਉੱਥੋਂ ਦੀ ਕਰਦਾ, ਉੱਥੇ ਰਹਿ ਜਾ।
ਜੀ ਬਿਲਕੁਲ।
ਸਰਕਾਰ ਕਹਿੰਦੀ ਜੇ ਤੂੰ ਇੱਕ ਜਗ੍ਹਾ ਪ੍ਰੈਕਟਿਸ ਕਰਨਾ, ਜੇ ਦੂਜੀ ਜਗ੍ਹਾ ਤੂੰ ਨੋਮੀ ਆਪਣੀ ਮੈਂਬਰਸ਼ਿਪ ਲੈਣੀ, ਤੀਹ ਦਿਨ ਦੇ ਅੰਦਰ ਪੁਰਾਣੀ ਛੱਡ।
ਪੁਰਾਣੀ ਛੱਡਣੀ ਪੈਣੀ ਹੈ।
ਤੀਹ ਦਿਨ ਦੇ ਅੰਦਰ। ਹੁਣ ਵਕੀਲ ਭਾਈਚਾਰੇ ਨੂੰ ਥੋੜੀ ਇਰੀਟੇਸ਼ਨ ਹੁੰਦੀ ਗੱਲ ਹੈ ਹਮੇ ਕੋ।
ਜੇ ਜਦੋਂ ਉਹ ਚਾਰੇ ਪਾਸੇ ਮੈਂਬਰਸ਼ਿਪ ਲੈਂਦੇ ਸੀਗੇ, ਇੱਕ ਸਟੇਟ ਤੋਂ ਦੂਜੇ ਸਟੇਟ ਦੇ ਵਿਚਕਾਰ ਮੈਂਬਰ ਕਰਦੇ ਸੀਗੇ, ਤਾਂ ਉਸ ਦੇ ਵਿੱਚ ਵਕੀਲ ਭਾਈਚਾਰੇ ਨੂੰ ਕੀ ਫਾਇਦਾ ਹੁੰਦਾ ਸੀ ਤੇ ਇਹਦਾ ਨੁਕਸਾਨ ਕੀ ਹੈ?
ਹਾਂ ਹੂੰ ਆ ਮੈਨੂੰ ਬੜਾ ਚੰਗਾ ਲੱਗਾ ਤੁਹਾਡਾ ਸਵਾਲ। ਇਹਦੇ ਕਈ ਤਰ੍ਹਾਂ ਦੇ ਆਤੇ ਜੀ ਲੂਪ ਹੋਲਸ ਆ ਵਿੱਚ।
ਜੀ।
ਕਈ ਸਟੇਟਸ ਇਹੋ ਜਿਹੀਆਂ ਹੈਗੀਆਂ, ਉਹ ਕਹਿੰਦੇ ਵੀ ਤੁਹਾਨੂੰ ਅਸੀਂ ਆਪਣੇ ਪੈਨਲ 'ਚ ਪਾ ਲੈਣੇ ਆ, ਤੁਸੀਂ ਸਾਡੇ ਸਟੇਟ ਦੇ ਜਾਂ ਸਾਡੇ ਜ਼ਿਲ੍ਹੇ ਦੇ ਬਾਰ ਦੇ ਮੈਂਬਰ ਹੈਗੇ ਹੋ।
ਜੀ। ਜੀ।
ਫਿਰ ਕਹਿੰਦੇ ਮੈਂਬਰਸ਼ਿਪ ਨੂੰ ਕੀ ਆ, ਵੀਹ ਪੱਚੀ ਹਜ਼ਾਰ ਲੱਗਣਾ, ਚੱਕੋ ਮੈਂਬਰਸ਼ਿਪ।
ਹੂੰ ਜੀ। ਠੀਕ ਹੈ।
ਉਹ ਉਹ ਮੋਨਿਟਰੀ ਬੈਨੀਫਿਟ ਦੇ ਚੱਲਦੇ ਆ ਇਹ ਮੈਂਬਰਸ਼ਿਪ ਲੈ ਲੈਂਦੇ ਸੀ ਪੰਜ ਪੰਜ ਜਗ੍ਹਾ ਦੇ ਉੱਤੇ। ਹੁਣ ਸਰਕਾਰ ਨੇ ਕਿਹਾ ਵੀ ਜਿੱਥੇ ਤੁਸੀਂ ਕਨਸੈਂਟਰੇਟ ਕਰ, ਇੱਕ ਜਗ੍ਹਾ ਕਰ ਲਓ।
ਹੂੰ
ਫਿਰ ਇਹ ਉਸ ਗੱਲ ਤੋਂ ਵੀ ਅਫੈਂਡਡ, ਚੌਦਾਂ ਜਿਹੜੀਆਂ ਰਾਜਾਂ ਹਿੰਦੁਸਤਾਨ ਦੀਆਂ, ਉੱਥੇ ਇਹਨਾਂ ਨੇ ਪਹਿਲਾਂ ਹੀ ਖੰਡਾ ਖੜਕਾਤਾ ਬਈ ਅਸੀਂ ਤਾਂ ਸਰਕਾਰ ਨੂੰ ਚੱਲਣ ਨਹੀਂ ਦਿਆਂਗੇ।
ਜੀ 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 ਬਿਲਕੁਲ।
ਹਾਲੇ ਕੁਝ ਹੋਇਆ ਹੈ ਨਹੀਂ, ਹਾਲੇ ਉਹਨਾਂ ਨੇ ਪਬਲਿਕ ਡੋਮੇਨ ਚ ਲਿਆਂਦੀਆਂ।
ਜੀ ਜੀ ਬਿਲਕੁਲ।
ਵਕਾਲਤ ਦਾ ਜੇ ਕੋਈ ਪ੍ਰੋਫੈਸ਼ਨ ਕਰਦਾ, ਇਹ ਨਹੀਂ ਹੈਗਾ ਕਿ ਉਹਨੂੰ ਕੋਈ ਕੁਐਸਚਨ ਨਾ ਕਰੇ।
ਹੂੰ
ਅਸੀਂ ਹੜਤਾਲ ਕਰਦੇ ਹਾਂ, ਕਈ ਕੋਰਟਾਂ ਕਹਿ ਚੁੱਕੇ ਹਾਂ ਹੜਤਾਲ ਨਾ ਕਰੋ, ਜੇ ਕਰਨੀ ਵੀ ਆ ਤਾਂ ਤੁਸੀਂ ਜਿਹੜੇ ਸੱਠ ਸੱਠ ਕਿਲੋਮੀਟਰ ਤੋਂ ਬਜ਼ੁਰਗ ਲੋਕ ਆਉਂਦੇ, ਜਿਹਨਾਂ ਕੋਲ ਬੱਸ 'ਚ ਪੈਸੇ ਵੀ ਨਹੀਂ ਹੁੰਦੇ, ਵਕੀਲ ਨੇ ਤਾਂ ਆਪਣੇ ਪੈਸੇ ਲੈ ਲੈਣੇ ਨਾ।
ਜੀ ਬਿਲਕੁਲ। ਜੀ ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਵਕੀਲ ਤਾਂ ਉਸ ਕੇਸ ਨੂੰ ਲੈ ਕੇ ਪੈਸੇ ਲੈ ਲੈਂਦਾ, ਲੇਕਿਨ ਆਏ ਦਿਨ ਜੇ ਕਿਸੇ ਕਾਰਨ ਉਹ ਹੜਤਾਲ ਤੇ ਚਲੇ ਜਾਂਦੇ ਨੇ, ਕਈ ਵਾਰ ਵਕੀਲਾਂ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਸ ਦੇ ਚੱਕਰ ਦੇ ਵਿੱਚ ਹੜਤਾਲ ਕਰਦੇ। ਪਰ ਉਹਨਾਂ ਲੋਕਾਂ ਦਾ ਕੀ ਜਿਹੜੇ ਆਮ ਲੋਕ ਆਪਣਾ ਕੇਸ ਭੁਗਤਣ ਆਉਂਦੇ ਨੇ, ਦੂਰੋਂ ਆਉਂਦੇ ਨੇ, ਜਦੋਂ ਕਿ ਦੂਜੇ ਦਿਨ ਪਤਾ ਨਹੀਂ ਉਹਦੇ ਕੋਲ ਸਮਾਂ ਹੈ ਜਾਂ ਨਹੀਂ, ਪਰ ਉਹ ਖੱਜਲ ਖੁਆਰ ਹੋ ਜਾਂਦੇ ਬਿਨਾਂ ਮਤਲਬ ਤੋਂ।
ਆਹ ਸੈਂਸਿਟਿਵ ਮੇਨ ਜਿਹੜੀ ਗੱਲ ਤੁਸੀਂ, ਜਿਹੜੀ ਮੈਂ ਹੀ ਕਹਿਣਾ ਚਾਹੁੰਦਾ ਸੀ, ਤੁਸੀਂ ਵਧੀਆ ਕੀਤਾ ਕਿਹਾ ਸੀ।
ਜੀ
ਜਿਹੜੇ ਲੋਕ ਆਪਣੀ ਗੱਲ ਹੀ ਨਹੀਂ ਕਹਿ ਪਾਉਂਦੇ, ਉਹਨਾਂ ਦਾ ਕੀ ਆ?
ਜੀ।
ਕਈ ਲੋਕ ਜਿਨ੍ਹਾਂ ਦਾ ਆਈਕਿਊ ਲੈਵਲ ਘੱਟ ਆ, ਉਹ ਵੀ ਜੇਲ੍ਹ 'ਚ ਬੈਠੇ ਆ, ਦਿਮਾਗ ਥੋੜ੍ਹਾ ਜਿਹਾ ਘੱਟ ਆ, ਲੇਕਿਨ ਉਹਦੀ ਪ੍ਰੋਟੈਕਸ਼ਨ ਕਿੱਥੇ ਹੈ?
ਹੂੰ
ਕੋਈ ਮਾਈਨਰ ਹੈ, ਜਿਵੇਂ ਤੁਸੀਂ ਆਪ ਵੀ ਵਿਜ਼ਿਟ ਕੀਤਾ, ਮੈਨੂੰ ਵੀ ਲੈ ਕੇ ਗਏ ਜੁਵੈਨਾਈਲ ਕੋਰਟ ਦੇ ਵਿੱਚ, ਆਬਜ਼ਰਵੇਸ਼ਨ, ਜੁਵੈਨਾਈਲ ਆਬਜ਼ਰਵੇਸ਼ਨ ਹਾਊਸ, ਮੈਨੂੰ ਤੁਸੀਂ ਆਪ ਦਿਖਾਇਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ, ਉਹ ਮੈਂ ਵੀ ਸਟੰਡ ਸੀਗਾ।
ਜੀ ਹਾਂਜੀ।
ਉਹਨਾਂ ਦੀ ਵੈਲਫੇਅਰ ਬੱਚੇ ਵੀ ਵਕੀਲ ਭਾਈਚਾਰਾ ਕੁਝ ਕਰੋ, ਬੱਚੇ ਆ ਉਹ ਸੋਲਾਂ ਸੋਲਾਂ ਸਾਲ ਦੇ, ਇਹ ਤਾਂ ਸੀਨੀਅਰ ਹੋ ਚੁੱਕੇ, ਜਿਹੜੇ ਬੱਚੇ ਆ ਉਹਨਾਂ ਲਈ ਵੀ ਕੁਝ ਕਰਵਾ ਦਿਓ, ਹੜਤਾਲ ਉਹਨਾਂ ਲਈ ਵੀ ਕਰ ਦਿਓ ਕੁਝ।
ਜੀ ਬਿਲਕੁਲ ਜੀ, ਉਹਨਾਂ ਲਈ ਵੀ ਕੁਝ, ਬਿਲਕੁਲ ਜੀ
ਜਿਹੜੀਆਂ ਜੇਲ੍ਹ 'ਚ ਲੇਡੀਜ਼ ਬੈਠੀਆਂ ਉਹਨਾਂ ਦੇ ਬੱਚੇ ਪਲਦੇ ਨਿੱਕੇ ਨਿੱਕੇ, ਉਹਨਾਂ ਲਈ ਵੀ ਕੁਝ ਕਰ ਦੇਣ।
ਜੀ, ਪਰ ਨਹੀਂ
ਸੋ ਹੜਤਾਲ ਇੰਨਾ ਦਾਬਾ ਜਾਂ ਇੰਨੀ ਥੋੜ੍ਹੀ ਥਾਣੇਦਾਰੀ ਠੀਕ ਨਹੀਂ ਹੁੰਦੀ, ਤੁਸੀਂ ਸੰਵਾਦ ਕਰ ਲਓ, ਸੰਵਾਦ ਚੰਗਾ ਹੁੰਦਾ।
ਜੀ।
ਇਹ ਥਾਣੇਦਾਰੀ ਜਿਹੜੀ ਹੈ ਨਾ, ਫਿਰ ਇਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਜਿਹੜੇ ਵਕੀਲਾਂ ਦੀ ਇੱਕ ਬਾਰ ਕੌਂਸਲ ਹੁੰਦੀ ਆ, ਸੂਬੇ ਲੈਵਲ ਦੀ ਹੁੰਦੀ ਆ, ਤੇ ਇੱਕ ਨੈਸ਼ਨਲ ਲੈਵਲ ਦੀ ਹੁੰਦੀ ਕੌਮੀ, ਜਿਹਨੂੰ ਸੁਪਰੀਮ ਕੋਰਟ ਕਹਿ ਲੈਂਦੇ ਆ, ਉਹਦੇ ਵਿੱਚ ਵਕੀਲ ਹੀ ਹੁੰਦੇ।
ਜੀ ਜੀ, ਹੂੰ ਠੀਕ
ਸਰਕਾਰ ਕਹਿੰਦੀ ਹੈ ਠੀਕ ਆ, ਤਿੰਨ ਮੈਂਬਰ ਅਸੀਂ ਆਪਣੇ ਪਾਵਾਂਗੇ, ਸਰਕਾਰ ਆਪਣੀ ਮਰਜ਼ੀ ਦੇ ਤਿੰਨ ਮੈਂਬਰ ਪਾਵਾਂਗੇ ਤਾਂ ਕਿ ਟਾਈਮ ਟੂ ਟਾਈਮ ਤੁਹਾਡੇ ਤੇ ਨਿਗਾਹ ਰੱਖੀ ਜਾ ਸਕੇ।
ਜੀ ਜੀ, ਨਿਗਾਹ ਰੱਖੀ ਜਾ ਸਕੇ
ਇਹਨਾਂ ਨੂੰ ਇਸ ਗੱਲ ਦੀ ਬੜੀ ਗੱਲ ਚੁੱਭੀ ਕਿ ਸਾਡੇ ਤੇ ਨਿਗਾਹ ਸਰਕਾਰ ਵਿੱਚ ਲੋਕਲ ਤਾਂ ਖੈਰ ਪਤਾ ਹੀ ਹੈ ਲੋਕਾਂ ਨੂੰ, ਉਹ ਲੋਕੀ ਹੁਣ ਬੱਚੇ ਨਹੀਂ ਰਹੇ, ਪਰ ਉਹ ਫਾਰਮਲ ਹੋ ਜਾਂਦਾ ਨਾ ਫਿਰ।
ਜੀ। ਸਾਡੇ ਲੂਪ ਹੋਲ ਸਰਕਾਰ ਨੂੰ ਫਿਰ ਪਤਾ ਲੱਗਣਗੇ ਵੀ ਅਸੀਂ ਕੀ ਕਰ ਜੀ ਜੀ
ਫਾਰਮਲ ਸਰਕਾਰ ਕਹਿੰਦੀ ਤੁਹਾਡੀ ਕੌਂਸਲ ਆ, ਟਾਈਮ ਟੂ ਟਾਈਮ ਸਾਡੇ ਨਾਲ ਕੋਆਰਡੀਨੇਟ ਕਰੋ, ਜੇ ਕੋਈ ਮੁਸ਼ਕਿਲ ਆ ਤੁਹਾਨੂੰ ਵੀ ਫਾਇਦਾ ਹੋਵੇ, ਗੌਰਮੈਂਟ ਨੂੰ ਤੁਸੀਂ ਵੀ ਜਾਗਰੂਕ ਕਰ ਲਓ।
ਜੀ, ਠੀਕ ਜੀ, ਬਿਲਕੁਲ।
ਇਹ ਕਹਿੰਦੇ ਕਿਸੇ ਕੀਮਤ ਤੇ ਸਾਡੀ ਬਾਰ ਕੌਂਸਲ ਸਿਰਫ ਵਕੀਲ ਰਹਿਣਗੇ, ਆਪਸੀ ਭਾਈਚਾਰਾ ਰਹੂਗਾ, ਸਰਕਾਰ ਦਾ ਕੋਈ ਮੈਂਬਰ ਅਸੀਂ ਵਿੱਚ ਨਹੀਂ ਆਉਣ ਦੇਣਾ।
ਹੂੰ
ਸਭ ਅਸਲ ਮਸਲਾ ਇਹ ਹੈ। ਜੇ ਸਰਕਾਰ, ਅੱਛਾ ਫਿਰ ਸਭ ਤੋਂ ਪ੍ਰੋਬਲਮੈਟਿਕ ਗੱਲ ਹੈ ਜਿਹੜੀ ਕੋਰਟਾਂ ਕਈ ਵਾਰੀ ਕਹਿ ਚੁੱਕਾ ਹੜਤਾਲ ਇਲੀਗਲ, ਹੜਤਾਲ ਨਾ ਕਰੋ, ਇਹ ਟਿੱਚ ਨਹੀਂ ਮੰਨਦੇ।
ਜੀ, ਜੀ ਬਿਲਕੁਲ
ਜੇ ਕੋਈ ਗੱਲ ਹੈਗੀ ਆ, ਸੰਵਾਦ is the best way, middle path ਹੋ ਸਕਦਾ।
ਜੀ।
ਜਿਹੜਾ ਅਨਡਿਊ ਪ੍ਰੈਸ਼ਰ ਆ ਫਿਰ ਉਹ ਤੁਹਾਡੀ ਇਮੇਜ ਕੀ ਪਬਲਿਕ 'ਚ ਜਾਊਗੀ। ਤੁਸੀਂ ਸਿਰਫ ਆਪਣਾ ਭਾਈਚਾਰਾ ਆਪ ਨੂੰ ਮਹਦੂਦ ਨਾ ਰੱਖੋ, ਦੁਨੀਆ ਵੀ ਤੁਹਾਡੀ ਭਰਾ ਭੈਣ ਹੈ, ਹੋਰ ਵੀ ਲੋਕ ਤੁਹਾਡੇ ਭੈਣ ਭਰਾ ਰਿਸ਼ਤੇਦਾਰ ਆ।
ਜੀ ਜੀ।
ਇਸ ਕਰਕੇ ਇਹਨਾਂ ਨੂੰ ਬਚਣਾ ਚਾਹੀਦਾ, ਆਪਣੇ ਵਰਲਡ 'ਚ ਰੈਪੂਟੇਸ਼ਨ ਅਪਲਿਫਟ ਕਰਨੀ ਚਾਹੀਦੀ, ਔਰ ਜਿਹੜੇ ਫੋਰਨ ਦੇ ਵਕੀਲ ਉਹਨਾਂ ਨੂੰ ਇੱਥੇ ਆਉਣ ਦੀ ਪ੍ਰੈਕਟਿਸ ਦੇਣੀ ਚਾਹੀਦੀ। ਇਹ ਵੀ ਇਹਨਾਂ ਨੇ ਵਿਰੋਧ ਕਰਤਾ, ਬਾਹਰੋਂ ਵਕੀਲ ਆ ਕੇ ਪ੍ਰੈਕਟਿਸ ਨਾ ਕਰੇ, ਇਹ ਵੀ ਔਖਾ ਇਸ ਗੱਲ ਤੋਂ।
ਜੀ, ਨਾ ਕਰੇ
ਜੇ ਕੋਈ ਚੰਗਾ ਟੈਲੈਂਟ ਸਾਨੂੰ ਮਿਲਦਾ ਯੂਨੀਵਰਸਿਟੀ 'ਚ, ਯੂਨੀਵਰਸਿਟੀ ਦਾ ਮਤਲਬ ਇਹ ਹੁੰਦਾ ਯੂਨੀਵਰਸ ਜਿਹਦੀ ਅਸੈਪਟੇਬਿਲਿਟੀ ਦੁਨੀਆ 'ਚ ਹੋਵੇ, ਔਰ ਮੁਲਕ ਸਾਰੇ ਸੰਸਾਰ ਦਾ ਟੈਲੈਂਟ ਇੱਕ ਜਗ੍ਹਾ ਇਕੱਠਾ ਹੋ ਕੇ ਆਪਣਾ ਟੈਲੈਂਟ ਐਕਸਚੇਂਜ ਕਰੇ।
ਜੀ ਜੀ ਬਿਲਕੁਲ ਬਿਲਕੁਲ
ਮੈਂ ਆਪਣਾ ਟੈਲੈਂਟ ਜਾਂ ਤੁਸੀਂ ਆਪਣਾ ਟੈਲੈਂਟ ਇਕੱਲੇ ਤੱਕ ਰੱਖੀ ਰਹੋ, ਨਾ ਤੁਹਾਡੀ ਗਰੋਥ ਨਾ ਮੇਰੀ ਗਰੋਥ।
ਜੀ।
ਸੋ ਇਸ ਕਰਕੇ ਆ ਵੀ ਪ੍ਰੋਬਲਮ ਆ। ਸੋ ਮੇਰੀ ਇਹ ਆ ਕਿ ਨਾ ਇਹ ਦਮਨ ਨਾ ਦਬਾਨ, ਨਾ ਸਰਕਾਰ ਦਬਾਵੇ ਨਾ ਇਹ ਦਬਨ, ਦੋਨੇ ਇੱਕ ਦੂਜੇ ਦੇ ਕਰਨ, ਨਾ ਲੋਕ ਪਹਿਲਾਂ ਨਾ ਇਹ ਪਹਿਲਾਂ ਨਾ ਸਰਕਾਰ ਪਹਿਲਾਂ, ਕਾਮਨ ਮੈਨ is first.
ਹੂੰ ਬਿਲਕੁਲ। ਕਾਮਨ ਮੈਨ ਜਿਹੜਾ ਹੁੰਦਾ ਉਹਦੀ ਪਹਿਲ ਦੇ ਆਧਾਰ ਤੇ ਦੇਖਣਾ ਚਾਹੀਦਾ, ਉਹਦੀ ਜ਼ਰੂਰਤਾਂ ਨੂੰ, ਉਹਦੀ ਸਹੂਲਤਾਂ ਨੂੰ, ਉਸ ਤੋਂ ਬਾਅਦ ਜੋ ਹੈ ਕਿ ਫਿਰ ਆਪਣੇ ਬੈਨੀਫਿਟ ਦੇਖਣੇ ਚਾਹੀਦੇ ਆ। ਤੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਸਰਕਾਰ ਨੇ ਜਿੱਥੇ ਵਕੀਲਾਂ ਤੇ ਇਸ ਬਿੱਲ ਨੂੰ ਲੈ ਕੇ ਅਮੈਂਡਮੈਂਟ ਬਾਰੇ ਸੋਚਿਆ ਹੋਇਆ, ਉੱਥੇ ਹੀ ਹੁਣ ਡਿਜੀਟਲ ਮੀਡੀਆ ਦੀ ਜੇਕਰ ਗੱਲ ਕਰੀਏ ਤਾਂ ਕਾਨੂੰਨ ਉਸ ਦੇ ਲਈ ਵੀ ਕੇਂਦਰ ਸਰਕਾਰ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਕਿ ਹੁਣ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਖਾਸ ਕਰਕੇ ਅਸ਼ਲੀਲ ਕੰਟੈਂਟ ਬਣਾਏ ਜਾਂਦੇ ਨੇ, ਉਹਨਾਂ ਨੂੰ ਲੈ ਕੇ ਨਵਾਂ ਕਾਨੂੰਨ ਲੈ ਕੇ ਆਉਂਦੀ ਪਈ ਹੈ। ਹਾਲ ਹੀ ਦੇ ਵਿੱਚ ਰਣਬੀਰ ਇਲਾਹਾਬਾਦੀਆ ਨੂੰ ਲੈ ਕੇ ਜੋ ਬਿਆਨ ਸਾਹਮਣੇ ਆਇਆ ਨਾ, ਜੋ ਉਸਨੇ ਸ਼ੋਅ ਦੇ ਵਿੱਚ ਬੋਲਿਆ, ਉਸ ਨੂੰ ਲੈ ਕੇ ਬਹੁਤ ਸਖਤ ਹੋ ਚੁੱਕੀ ਹੈ। ਤੇ ਕੀ ਇਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ ਵੀ?
ਇਹ ਵੀ ਬੜਾ ਜਿਹਨੂੰ ਕਹਿੰਦੇ ਵੈਰੀ ਹੌਟ ਟੌਪਿਕ, ਜਿਹਨੂੰ ਕਹਿ ਸਕਦੇ ਬਹੁਤ ਜ਼ਿਆਦਾ ਇਹ ਸਰਗਰਮ ਟੌਪਿਕ ਆ, ਸਪੈਸ਼ਲੀ ਜਿਹੜੀ ਪੈਂਤੀ ਸਾਲ ਤੋਂ ਥੱਲੇ ਵਾਲੀ ਪੀੜ੍ਹੀ ਆ, ਉਹਨਾਂ ਵਾਸਤੇ।
ਜੀ ਜੀ ਜੀ
ਪਤਾ ਕੋਈ ਯੂਟਿਊਬਰ ਹੀ ਹੀਰੋ ਬਣਿਆ, ਚਲੋ ਚੰਗੀ ਗੱਲ ਆ।
ਜੀ ਬਿਲਕੁਲ।
ਜੇ ਤੂੰ ਹੀਰੋ ਬਣ ਹੀ ਗਿਆ ਤੇ ਤੂੰ ਆਪਣੀ ਲਿਮਿਟ ਵੀ ਦੇਖ।
ਹੂੰ ਬਿਲਕੁਲ।
ਕਈ ਹੀਰੋ ਇੱਥੇ ਵੱਡੇ ਵੱਡੇ, ਦਲੀਪ ਕੁਮਾਰ, ਧਰਮਿੰਦਰ ਸਾਹਿਬ, ਹੋਰ ਬੜੇ ਬੜੇ ਹੀਰੋ ਆਏ, ਵਰਲਡ 'ਚ ਵੀ ਆਏ ਤੇ ਚਲੇ ਵੀ ਗਏ।
ਜੀ ਜੀ
ਖੈਰ, ਉਹ ਤਾਂ ਆਪਣਾ ਨਾਂ ਚੰਗੇ ਕਰਕੇ ਗਏ ਆ।
ਬਿਲਕੁਲ।
ਇਹ ਜਿਹੜੀ ਨਵੀਂ ਨਵੀਂ ਆਂਦੀ ਹੈ ਨਾ ਤਾਕਤ ਜਾਂ ਨਵੀਂ ਨਵੀਂ ਪਾਪੂਲੈਰਿਟੀ, ਇਹਨੂੰ ਹਜਮ ਕਰਨਾ ਬੜਾ ਔਖਾ ਹੁੰਦਾ।
ਜੀ।
ਜੇ ਤੈਨੂੰ ਪਾਵਰ ਮਿਲ ਗਈ ਹੈ ਸਰਕਾਰ ਨੇ ਕਿਸੇ ਤਰੀਕੇ ਨਾਲ, ਠੀਕ ਆ। ਵੈਸੇ ਤਾਂ ਅਠਾਰਾਂ ਅਕਤੂਬਰ ਤੱਕ ਇਹਨਾਂ ਨੇ ਕਾਨੂੰਨ ਬਣਾ ਦੇਣਾ ਸੀ ਸੈਂਟਰਲ ਗਵਰਨਮੈਂਟ ਨੇ, ਲੇਕਿਨ ਕੁਦਰਤੀ ਗੱਲ ਇਹ ਹੋ ਗਈ, ਜਿਹੜਾ ਕਾਨੂੰਨ ਪ੍ਰਪੋਜ਼ ਸੀਗਾ ਉਹ ਚਲਾ ਗਿਆ ਪਾਰਲੀਮੈਂਟ 'ਚ।
ਜੀ ਜੀ। ਜੀ
ਪਾਰਲੀਮੈਂਟ ਨੇ ਦੋਨੋਂ ਹਾਊਸ ਪਾਸ ਤਾਂ ਕਰਨਾ ਹੀ ਸੀਗਾ।
ਜੀ
ਉੱਥੇ ਵਿਰੋਧ ਹੋਇਆ। ਉਹ ਪਾਰਲੀਮੈਂਟ ਦੀ ਜਦੋਂ ਕੋਈ ਵਿਰੋਧ ਹੋਵੇ ਤੇ ਜਦੋਂ ਦੋਨੋਂ ਪਾਸੇ ਕੰਸੈਂਸਸ ਨਾ ਬਣੇ, ਉਹ ਭੇਜ ਦਿੰਦੀ ਪਾਰਲੀਮੈਂਟ ਸਟੈਂਡਿੰਗ ਕਮੇਟੀ ਕੋਲ।
ਜੀ
ਸਟੈਂਡਿੰਗ ਕਮੇਟੀ ਦਾ ਮਤਲਬ ਹੈ ਓਪੋਜੀਸ਼ਨ ਦੇ ਬੰਦੇ ਵੀ ਹੈਗੇ ਆ, ਰੂਲਿੰਗ ਦੇ ਵੀ ਬੰਦੇ ਹੈਗੇ ਆ, ਫਿਰ ਮਿਲ ਕੇ ਸਾਰਿਆਂ ਦੀ ਰਾਏ ਲੈ ਕੇ ਫਿਰ ਉਹ ਕਾਨੂੰਨ ਉਹਨੂੰ ਕਲੀਅਰ ਕੀਤਾ ਜਾਂਦਾ। ਹੁਣ ਜਿਹੜਾ ਮੈਟਰ ਹੈਗਾ ਸਟੈਂਡਿੰਗ ਕਮੇਟੀ ਕੋਲ ਆ। ਬਾਕੀ ਰਹੀ ਹੈ ਰਣਬੀਰ ਇਲਾਹਾਬਾਦੀ, ਇਹੋ ਜਿਹੇ ਜਿਹੜੇ ਛੋਕਰੇ ਆ, ਬੋਲ ਕੇ ਬਾਅਦ ਮੁੜ ਕੇ ਜਦੋਂ ਮਾੜਾ ਜਿਹਾ ਪੁਲਿਸ ਨੇ ਖਿੱਚਿਆ, ਰੋਣ ਲੱਗ ਗਿਆ।
ਜੀ ਜੀ ਬਿਲਕੁਲ।
ਅਸਾਮ ਨੇ ਵੀ ਖਿੱਚਿਆ, ਬੰਬੇ ਦੀ ਪੁਲਿਸ, ਮੁੰਬਈ ਦੀ ਪੁਲਿਸ ਨੂੰ ਉਹਨੇ ਵੀ ਖਿੱਚਿਆ, ਸੁਪਰੀਮ ਕੋਰਟ 'ਚ ਗਿਆ ਭੱਜਿਆ ਭੱਜਿਆ ਕਿ ਮੈਨੂੰ ਛੱਡੋ।
ਜੀ ਜੀ।
ਵਿੱਚ ਤੂੰ ਹੁਣ ਬੋਲਿਆ ਤਾਂ ਖੜ੍ਹ, ਜਵਾਬ ਦੇ ਫਿਰ। ਤੇ ਉਦੋਂ ਭੱਜਿਆ। ਸੋ ਇਹ ਨਿਆਣੇ ਇਹ ਇਹ ਸੋਚਦੇ ਸਾਨੂੰ ਪਪੂਲਰ, ਇਹਨੂੰ ਨਹੀਂ ਪਤਾ ਕਿ ਤੁਹਾਡੇ ਜਿਹੜੇ ਗਾਂਹ ਬੱਚੇ ਨਿੱਕੇ ਨਿੱਕੇ ਗਿਆਰਾਂ ਬਾਰਾਂ ਸਾਲ ਦੇ ਲੜਕੇ, ਉਹਨਾਂ ਤੇ ਕੀ ਅਸਰ ਪਊਗਾ।
ਜੀ ਬਿਲਕੁਲ।
ਸੋ ਸਾਡਾ ਜਿਹੜਾ ਮੁਲਕ ਹੈ ਸਿਵਲਾਈਜ਼ਡ ਮੁਲਕ ਹੈ। ਇੱਥੇ ਅੰਗਰੇਜ਼ਾਂ ਜਾਂ ਹੋ ਵੀ ਨਹੀਂ, ਹਿੱਪੀ ਵੀ ਨਹੀਂ ਕਰਦੇ ਇਦਾਂ ਦੇ ਕੰਮ।
ਜੀ
ਹਿੱਪੀ ਮਤਲਬ ਜਿਹੜਾ ਦਿਮਾਗ ਮੋਟਾ ਹੋਵੇ, ਨਸ਼ੇੜੀ ਹੋਵੇ।
ਜੀ।
ਇਹ ਜੋ ਬਕ ਬਕ ਬਕ, one should one should be civilized enough, ਮਰਿਆਦਾ ਹੋਣੀ ਚਾਹੀਦੀ ਹੈ।
ਜੀ।
ਸਾਡਾ ਮੁਲਕ ਹੀ ਗ੍ਰੰਥਾਂ ਧਾਰਮਿਕ ਮੁਲਕ ਹੈ, ਹਜ਼ਾਰਾਂ ਸਾਲ ਦੀ ਸਾਡਾ ਸਿਵਲਾਈਜੇਸ਼ਨ ਹੈ। ਠੀਕ ਆ, ਸਾਡੇ ਕੋਲ ਮਾਡਰਨ ਚੀਜ਼ਾਂ ਘੱਟ ਹੋਣਗੀਆਂ, ਪਰ ਜੇ ਗਵਰਨਮੈਂਟ ਰਸਟੇਨ ਕਰੇਗੀ ਚੰਗੀ ਗੱਲ।
ਬਿਲਕੁਲ,
ਰਸਟੇਨ ਦਾ ਮਤਲਬ ਨਿਗਾਹ ਰੱਖਣੀ ਜ਼ਰੂਰੀ ਆ। ਵੈਸੇ ਤਾਂ ਗਵਰਨਮੈਂਟ ਨੇ ਕੰਮ ਬਹੁਤ ਚੰਗਾ ਕੀਤਾ ਸੀਗਾ, ਜਿਹੜਾ ਚਾਈਲਡ ਪੋਰਨੋਗ੍ਰਾਫੀ ਤੇ ਬਹੁਤ ਸਖਤੀ ਨਾਲ ਬੈਨ ਲਾਇਆ।
ਜ਼ਰੂਰੀ ਹੈ। ਹੂੰ
ਸੋ ਮੈਂ ਤਾਂ ਇਹਨਾਂ ਦਾ thanks ਕਰਦਾ ਗਵਰਨਮੈਂਟ ਦਾ। ਬਾਕੀ ਗਵਰਨਮੈਂਟ ਯੂਨੈਨਿਮਸਲੀ ਸਾਰੇ ਸਟੇਕ ਹੋਲਡਰ ਨੂੰ, ਜਿੰਨੇ ਵੀ Digital platform, ਜੇ ਕੋਈ ਰਿਫਾਈਨਮੈਂਟ ਦੀ ਪ੍ਰੋਬਲਮ ਹੋਵੇ ਚੰਗੇ, ਨਹੀਂ ਤੇ ਇਹ ਕਿਸੇ ਵਕਤ ਵਾਇਲੈਂਸ ਨੂੰ ਵੀ ਜੇ ਨਹੀਂ ਇਜਾਜ਼ਤ ਦੇਤੀ ਤੇ ਦੰਗੇ ਵੀ ਕਰਵਾ ਸਕਦੇ ਆ ਤੇ ਨਾਲ ਨਾਲ ਕੁਝ ਹੋਰ ਵੀ ਕਰਾ ਸਕਦੇ। ਤਾਂ ਇਹ ਰਿਫਾਈਨ ਸਕਰੀਨਿੰਗ ਦਾ ਮੈਂ welcome ਹੋਣਾ ਚਾਹੀਦਾ।
ਬਿਲਕੁਲ ਸਰ, ਤੁਸੀਂ ਸਹੀ ਕਿਹਾ। ਇਹਦੇ ਨਾਲ ਹੀ ਮੈਂ ਤੁਹਾਡੇ ਤੋਂ ਇਜਾਜ਼ਤ ਚਾਹਾਂਗੀ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਲੇਕਿਨ ਤੁਸੀਂ ਜਾਣਕਾਰੀਆਂ ਬਹੁਤ ਅੱਛੀਆਂ ਸਾਂਝੀਆਂ ਕੀਤੀਆਂ ਨੇ। ਦਰਸ਼ਕਾਂ ਨੂੰ ਉਮੀਦ ਕਰਾਂਗੇ ਕਿ ਅੱਜ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈ, ਕੋਈ ਸਵਾਲ ਹੈ, ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਤਾਂ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਸਾਨੂੰ ਦਿਓ ਇਜਾਜ਼ਤ, ਧੰਨਵਾਦ।